ਹਾਂਜੀ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਹ PWD ਕੋਲੇ, PWD ਸਥਾਨ ਦਿਖਾ ਰਹੇ ਹਾਂ ਤੁਹਾਨੂੰ। ਸਥਾਨ ਹੈਗਾ ਜੀ ਰਾਮਪੁਰਾ ਫੂਲ, ਸਾਹਮਣੇ ਬੱਸ ਸਟੈਂਡ ਰੋਡ ਆ ਜੀ ਇਹ, ਤੇ ਸਾਹਮਣੇ ਪੀਰਖਾਨਾ ਗਾ। ਆ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ ਅੱਜ ਦੇ PWD ਦੇ। ਦੇਖ ਸਕਦੇ ਹੋ ਤੁਸੀਂ ਕੀ ਹਾਲਾਤ ਨੇ ਇੱਥੋਂ ਦੇ, ਕਿੰਨੀ ਕੁ ਸਹੀ ਤਰੀਕੇ ਨਾਲ ਜਿਹੜੀ ਆਪਣੀ ਜ਼ਿੰਮੇਵਾਰੀ ਨਗਰ ਕੌਂਸਲ ਨਿਭਾ ਰਿਹਾ, ਇਹ ਵੀ ਪਤਾ ਲੱਗ ਰਿਹਾ। ਆ ਦੇਖ ਸਕਦੇ ਹੋ, ਕਿਸੇ ਟਾਈਮ ਇੱਥੇ ਵਧੀਆ, ਜੇ ਆਪਾਂ ਕਹਿ ਦਈਏ, ਸਬਜ਼ੀਆਂ ਦੀ ਵਧੀਆ ਰੇਹੜੀ ਲੱਗ ਚੁੱਕੀ ਸੀ ਇੱਥੇ ਕਿਸੇ ਟਾਈਮ। ਸਾਰੇ ਆਸੇ-ਪਾਸੇ ਇਹਦੇ ਵਧੀਆ ਮਤਲਬ ਸਬਜ਼ੀਆਂ ਖੜਨ ਲੱਗ ਗਈਆਂ ਸੀ, ਰੇਹੜੀਆਂ ਖੜਨ ਲੱਗ ਗਈਆਂ ਸੀ ਸਬਜ਼ੀ ਦੀਆਂ, ਲਾਈਟਾਂ ਵੀ ਲੱਗ ਚੁੱਕੀਆਂ ਸੀ। ਪਰ ਜਦੋਂ ਮੈਨੂੰ ਲੱਗਦਾ ਸ਼ਾਇਦ ਪੁਲ ਪਰ ਜਦੋਂ ਬਣਨ ਲੱਗਿਆ, ਪੁਲ ਕਰਕੇ ਉਦੋਂ ਸਾਰਾ ਸਮਾਨ ਜਿਹੜਾ ਇੱਥੇ ਆ ਗਿਆ ਸੀ, ਪੁਲ ਦਾ ਚੱਲਣ ਲੱਗ ਗਿਆ ਸੀ, ਮਟੀਰੀਅਲ ਸਾਰਾ ਜੋ ਬਣਨ ਲੱਗ ਗਿਆ ਸੀਗਾ ਇੱਥੇ, ਉਦੋਂ ਫਿਰ ਚੱਕੀਆਂ ਗਈਆਂ ਰੇਹੜੀਆਂ। ਹੁਣ ਦੇਖਦੇ ਹੀ ਆ ਕਿ ਥਾਂ ਥਾਂ ਤੇ ਜਿਹੜੀਆਂ ਰੇਹੜੀਆਂ ਖੜਦੀਆਂ ਨੇ, ਕੁਝ ਕੁ ਸੂਤਰਾਂ ਤੋਂ ਪਤਾ ਵੀ ਚੱਲਦਾ ਕਿ ਭਾਈ ਇਹ ਪੈਸੇ ਵੀ ਲੈ ਰਹੇ ਨੇ ਦੁਕਾਨਦਾਰ, ਕਿਸੇ ਤੋਂ 200 ਰੁਪਇਆ, ਕਿਸੇ ਤੋਂ 300 ਰੁਪਇਆ, ਬੰਦ ਦੁਕਾਨ ਦਾ ਵੀ। ਜੇਕਰ ਦੁਕਾਨ ਬੰਦ ਪਈ ਹੈ, ਉਹਨਾਂ ਨੇ ਕਿਸੇ ਪਾਸੇ ਦੁਕਾਨ ਹੋਰ ਸ਼ਿਫਟ ਕਰ ਲਈ ਹੈ, ਉੱਥੇ ਵੀ ਰੇਹੜੀ ਵਾਲਿਆਂ ਤੋਂ ਜੇ ਦੋ ਰੇਹੜੀਆਂ ਖੜਦੀਆਂ ਨੇ ਤਾਂ ਉਹਨਾਂ ਤੋਂ ਵੀ 5-500 ਰੁਪਇਆ ਜਿਹੜਾ ਲਿਆ ਜਾ ਰਿਹਾ। ਤਾਂ ਤੁਹਾਨੂੰ ਅੱਜ ਮੌਜੂਦਾ ਹਾਲਾਤ ਦਿਖਾ ਰਹੇ ਹਾਂ। ਜੇਕਰ ਉਹ ਸਾਰੀਆਂ ਰੇਹੜੀਆਂ ਇਸ ਸਥਾਨ ਤੇ ਖੜਦੀਆਂ ਨੇ, ਇੱਕ ਵਧੀਆ ਮਾਰਕੀਟ ਬਣ ਜੂਗੀ। ਹੁਣ ਆਸੇ-ਪਾਸੇ ਦੇਖ ਸਕਦੇ ਹੋ ਸਾਰਾ ਕੂੜਾ ਕਰਕਟ ਕਿੰਨਾ ਖਿਲਰਿਆ ਹੋਇਆ ਹੈ। ਸਫਾਈ ਦਾ ਦੇਖ ਸਕਦੇ ਹੋ ਕਿੰਨੀ ਚੰਗੀ ਤਰ੍ਹਾਂ ਜਿਹੜੀ ਸਫਾਈ ਹੈ ਨਗਰ ਕੌਂਸਲ ਵੱਲੋਂ ਰੱਖੀ ਗਈ ਹੈ। ਇਸ ਦਾ ਕਰਨਾ ਚਾਹੀਦਾ ਕਿ ਇਸ ਨੂੰ ਸਾਫ਼ ਸੁਥਰਾ ਕਰਕੇ ਕਿ ਜਿਹੜੀਆਂ ਰੇਹੜੀਆਂ ਜਿਹੜੀਆਂ ਖੜਦੀਆਂ ਨੇ ਆਸੇ-ਪਾਸੇ ਬਾਜ਼ਾਰਾਂ ਦੇ ਵਿੱਚ ਖੜਦੀਆਂ ਨੇ, ਜਾਂ ਕਹਿ ਦਈਏ ਬੱਸ ਸਟੈਂਡ ਤੇ ਖੜਦੀਆਂ ਨੇ, ਪੂਰਾ ਬੱਸ ਸਟੈਂਡ ਰੋਡ ਤੇ ਜੋ ਰੇਹੜੀਆਂ ਖੜਦੀਆਂ ਨੇ, ਜਿਹਦੇ ਕਰਕੇ ਜਾਮ ਆ ਜਿਹੜਾ ਹਮੇਸ਼ਾ ਲੱਗਿਆ ਰਹਿੰਦਾ, ਜੇਕਰ ਉਹ ਰੇਹੜੀਆਂ ਪਹਿਲਾਂ ਦੀ ਤਰ੍ਹਾਂ ਹੀ ਇੱਥੇ ਲੱਗ ਜਾਇਆ ਕਰਨ ਤਾਂ ਜਗ੍ਹਾ ਬਹੁਤ ਖੁੱਲ੍ਹੀ ਹੈ ਕਿ ਵਧੀਆ ਇੱਕ ਮਾਰਕੀਟ ਬਣ ਜਾਣੀ ਹੈ ਸਾਰੀ। ਪਰ ਨਹੀਂ ਧਿਆਨ ਦਿੱਤਾ ਜਾਂਦਾ, ਜਿਹਦਾ ਜਿਵੇਂ ਦਿਲ ਕਰਦਾ ਪ੍ਰਸ਼ਾਸਨ ਦਾ ਧੱਜੀਆਂ ਉਡਾ ਰਿਹਾ, ਕੋਈ ਪਰਵਾਹ ਨਹੀਂ ਕਿਸੇ ਨੂੰ, ਕੋਈ ਡਰ ਨਹੀਂ। ਕਿਉਂਕਿ ਆਪਾਂ ਦੇਖ ਲਈਏ ਜਿਹੜੇ ਅਧਿਕਾਰੀ ਵੀ ਨੇ, ਉਹਨਾਂ ਦੀ ਵੀ ਕਿਸੇ ਨਾ ਕਿਸੇ ਦੇ ਗਾਂਹ ਅੱਗੇ ਰਿਸ਼ਤੇਦਾਰੀ ਹੁੰਦੀ ਹੈ, ਕਿਸੇ ਦੀ ਕੋਈ ਜਾਣ ਪਛਾਣ ਹੁੰਦੀ ਹੈ, ਗਾਂਹ ਕਹਾ ਦਿੰਦਾ ਅਗਲਾ ਕਿਸੇ ਤੋਂ, ਕਿਸੇ ਤੱਕ ਉਤਲੇ ਤਕੜੇ ਬੰਦੇ ਨਾਲ ਲਿੰਕ ਹੁੰਦੇ ਨੇ, ਤਾਂ ਉਹ ਅਗਲਾ ਚੁੱਪ ਕਰ ਜਾਂਦਾ। ਅਗਲਾ ਛੱਡ ਪਰੇ, ਚੱਲ ਕੋਈ ਨਹੀਂ, ਜਿਵੇਂ ਚੱਲੀ ਜਾਂਦਾ ਚੱਲੀ ਜਾਣ ਦੋ, ਦੁਨੀਆਦਾਰੀ ਹੈ। ਆਪਦੀ ਡਿਊਟੀ ਨੂੰ ਤਨਦੇਹੀ ਨਾਲ ਨਹੀਂ ਨਿਭਾ ਰਹੇ, ਧੱਜੀਆਂ ਉਡਾ ਰਹੇ ਨੇ, ਤਨਖਾਹਾਂ ਲੱਖਾਂ ਦੇ ਵਿੱਚ ਨੇ, ਉਹਦੇ ਨਾਲ ਵੀ ਗੁਜ਼ਾਰਾ ਨਹੀਂ ਹੁੰਦਾ ਤੇ ਹੋਰ ਮੋਟਿਵ ਜਿਹੜਾ ਨਾਲ ਹੋਰ ਚੁਣ ਲੈਂਦੇ ਨੇ। ਜਿਹੜੀ ਸਰਕਾਰ ਨੇ ਤਨਖਾਹ ਦੇਣੀ ਆ ਉਹਦੇ ਨਾਲ ਤਾਂ ਗੁਜ਼ਾਰਾ ਹੁੰਦਾ ਹੀ ਨਹੀਂ, ਤੇ ਆਮ ਇਨਸਾਨ ਕਿੱਥੇ ਜਾਊਗਾ? ਬਹੁਤ ਸਾਰੀਆਂ ਗੱਲਾਂ, ਪਰ ਆਹ ਬੇਨਤੀ ਕਰਨਾ ਚਾਹੁੰਦੇ ਨਗਰ ਕੌਂਸਲ ਨੂੰ ਕਿ ਥੋੜ੍ਹਾ ਜਿਹਾ ਇੱਧਰ ਧਿਆਨ ਦਿਓ। ਜਿਹੜੀਆਂ ਰੇਹੜੀਆਂ ਖੜਦੀਆਂ ਨੇ, ਜਿਹੜੇ ਅੱਡੇ ਬਣੇ ਹੋਏ ਨੇ, ਮਤਲਬ ਜਿਹੜੇ ਅੱਡੇ ਰੋਕੀ ਬੈਠੇ ਨੇ, ਜਿੰਨਾ ਉਹਨਾਂ ਨੂੰ ਸਥਾਨ ਨਿਸ਼ਚਿਤ ਕੀਤਾ ਹੋਇਆ ਕਿ ਆਹ ਏਰੀਆ ਤੁਹਾਡੇ ਤੱਕ ਹੈ, ਉਸ ਤੋਂ ਗਾਹਾਂ ਵੀ ਜਿਹੜੇ ਵਧਾਈ ਬੈਠੇ ਨੇ, ਉਹਨਾਂ ਨੂੰ ਸਾਰਿਆਂ ਨੂੰ ਕਹਿ ਦਿਓ ਕਿ ਤੁਸੀਂ ਸਾਰੇ ਇੱਥੇ ਰੇਹੜੀਆਂ ਲਾਇਆ ਕਰੋ। ਕਿ ਇਹਦੀ ਸਫਾਈ ਸਫੂਈ ਚੰਗੀ ਤਰ੍ਹਾਂ ਕਰਾ ਕੇ ਕਿ ਸਾਰੀਆਂ ਰੇਹੜੀਆਂ ਇੱਥੇ ਖੜਨ ਲੱਗ ਜਾਣ। ਬਹੁਤ ਜਗ੍ਹਾ ਖੁੱਲੀ ਹੈ, ਇੱਕ ਮਾਰਕੀਟ ਦੀ ਤਰ੍ਹਾਂ ਸਾਰੀ ਇਹ ਬਣ ਜਾਣੀ ਆ। ਬਾਕੀ ਤੁਹਾਡੇ ਆਪਣੇ ਜੋ ਵਿਚਾਰ ਨੇ ਰਾਮਪੁਰਾ ਫੂਲ ਦੇ ਲੋਕਾਂ ਦੇ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਜਿਸ ਤਰ੍ਹਾਂ ਪਹਿਲਾਂ ਦਾ ਮਾਹੌਲ ਸੀ ਇੱਥੇ ਰੇਹੜੀਆਂ ਦਾ, ਤੇ ਉਸ ਤਰ੍ਹਾਂ ਹੋਣਾ ਚਾਹੀਦਾ ਹੈ, ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਆ ਤੁਹਾਨੂੰ ਲਾਈਵ ਤਸਵੀਰਾਂ ਅੱਜ ਦੀਆਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ।